ਅਸੀਂ ਲੋਕ ਕਲਾਵਾਂ ਨੂੰ ਪੇਸ਼ ਕਰਦਾ ਅਸੀਂ ਪ੍ਰੋਗਰਾਮ ਕਰਾ ਰਹੇ ਹਾਂ ਸੁਚੱਜੀ ਮੁਟਿਆਰ ਮੁਕਾਬਲਾ। ਇੱਕ ਔਰਤ ਦੀ ਸੁਚੱਜਤਾ ਨੂੰ ਪੇਸ਼ ਕਰਦਾ ਕਿ ਘਰ ਦੇ ਕੰਮਾਂ ਦੇ ਨਾਲ ਨਾਲ ਔਰਤ ਆਪਣੀ ਜਿਹੜੀ ਆਪਣੇ ਹੁਨਰ ਨੂੰ, ਆਪਣੀ ਕਾਬਲੀਅਤ ਨੂੰ ਇੱਕ ਵਧੀਆ ਮੰਚ 'ਤੇ ਪੇਸ਼ ਕਰ ਸਕੇ। ਉਹਦੇ ਨਾਲ ਹੀ ਅਸੀਂ ਇੱਕ ਸੱਭਿਆਚਾਰਕ ਪ੍ਰੋਗਰਾਮ ਜਿਹੜਾ ਹੈ ਅਸੀਂ ਕੰਪੀਟੀਸ਼ਨ ਇਹ ਰੱਖਿਆ ਆ ਅਤੇ ਜਿਹਦੇ ਵਿੱਚ ਏਜ ਕੈਟਾਗਰੀ ਹੈਗੀ ਆ ਅਠਾਰਾਂ ਤੋਂ ਪੈਂਤੀ ਔਰ ਪੈਂਤੀ ਤੋਂ ਪਲੱਸ।
ਸੱਭਿਆਚਾਰਕ ਪ੍ਰੋਗਰਾਮ ਜਿਸ ਤਰ੍ਹਾਂ ਕਰਾਇਆ ਜਾ ਰਿਹਾ, ਲਕ- ਪੰਜਾਬੀ ਲੋਕ ਕਥਾਵਾਂ, ਪੁਰਾਣੀਆਂ ਪੁਰਾਣੀਆਂ ਸੱਭਿਆਚਾਰ ਨੂੰ ਲੈ ਕੇ ਦਰਸਾਇਆ ਜਾ ਰਿਹਾ ਜਿਹੜਾ ਤੁਹਾਡੇ ਵੱਲੋਂ ਅੱਜ। ਕਿੰਨੇ ਸਾਲ ਤੋਂ ਜਿਹੜੇ ਬੱਚਿਆਂ ਨੇ ਭਾਗ ਲਿਆ, ਕਿਹੜੇ ਕਿਹੜੇ ਪਾਰਟੀਸਪੇਟ ਕਰਦੇ ਨੇ?
ਇਹਦੇ ਵਿੱਚ ਸਾਡੇ ਕੋਲ ਅਠਾਰਾਂ ਪਾਰਟੀਸਪੈਂਟਸ ਨੇ, ਬੀਬੀਆਂ ਭੈਣਾਂ ਅਤੇ ਜਿਹੜੀਆਂ ਏਜ ਕੈਟਾਗਰੀ ਦੀਆਂ ਨੇ। ਇਹ ਤੋਂ ਬਿਨਾਂ ਗੈਸਟ ਪਰਫੋਰਮੈਂਸ ਦੇ ਬੱਚੇ ਬੱਚੇ ਨੇ, ਦਸ ਪੰਦਰਾਂ ਬੱਚੇ ਉਹ ਗੈਸਟ ਪਰਫੋਰਮੈਂਸ ਦੇ ਨੇ।
ਕਿਸ ਤਰ੍ਹਾਂ ਕਿਸ ਤਰੀਕੇ ਨਾਲ ਜਿਹੜੀਆਂ ਤਿਆਰੀਆਂ ਹੁੰਦੀਆਂ ਨੇ ਜਾਂ ਪਹਿਲਾਂ ਤਿਆਰੀ ਕਿਸ ਤਰੀਕੇ ਨਾਲ?
ਸਾਨੂੰ ਤਿਆਰੀਆਂ ਕਰਦਿਆਂ ਨੂੰ ਛੇ ਮਹੀਨੇ ਹੋ ਗਏ ਜੀ, ਫਿਰ ਜਾ ਕੇ ਇੱਕ ਪਲੇਟਫਾਰਮ 'ਤੇ ਅਸੀਂ ਇਹ ਪਰਫੋਰਮ ਕਰਦੇ ਹਾਂ, ਹੈ ਨਾ। ਛੇ ਮਹੀਨੇ ਹੋ ਗਏ ਸਾਨੂੰ ਸੁਚੱਜੀ ਮੁਟਿਆਰ ਦੇ ਮੁਕਾਬਲੇ ਆਡੀਸ਼ਨ ਲੈਂਦੇ ਹਾਂ, ਫਿਰ ਗਰੂਮਿੰਗ ਕਲਾਸਿਸ ਰੱਖਦੇ ਹਾਂ ਅਤੇ ਸਾਡੀਆਂ ਕਾਫੀ ਦਿਨ ਤੋਂ ਗਰੂਮਿੰਗ ਕਲਾਸਿਸ ਚੱਲ ਰਹੀਆਂ ਨੇ। ਅਤੇ ਸੋ ਇਹ ਸਾਡਾ ਜਿਹੜੀ ਲਗਾਤਾਰ ਅਸੀਂ ਮਿਹਨਤ ਕੀਤੀ ਆ, ਅੱਜ ਉਹ ਇੱਕ ਸਟੇਜ ਦੇ ਉੱਪਰ ਆ, ਮੰਚ ਦੇ ਉੱਪਰ ਜੀ।
ਔਰ ਇਸ ਦੇ ਨਾਲ ਨਾਲ ਕਿਹੜੀ ਕਿਹੜੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਮਤਲਬ ਤੁਸੀਂ ਕਰਦੇ ਹੋ?
ਤੁਹਾਨੂੰ ਪਤਾ ਹੀ ਹੈ ਕਿ ਮੈਂ ਇੱਕ ਸਾਹਿਤ ਸਭਾ ਵੀ ਚਲਾਉਂਦੀ ਹਾਂ, ਜੀਵਨ ਜੋਤ ਪੰਜਾਬੀ ਸਾਹਿਤ ਸਭਾ ਸਾਹਨੇਵਾਲ, ਜਿਹਦੀ ਮੈਂ ਪ੍ਰਧਾਨ ਹਾਂ ਅਤੇ ਆਪਾਂ ਹਰ ਸਾਲ ਉੱਥੇ ਮੀਟਿੰਗ ਕਰਦੇ ਹਾਂ। ਔਰ ਨਾਲ ਹੀ ਮੈਂ ਇਵੈਂਟ ਔਰਗਨਾਈਜ਼ਰ ਹਾਂ, ਸੱਭਿਆਚਾਰਕ ਇਵੈਂਟ ਜਿਹੜੇ ਆਪਾਂ ਇੱਕ ਸਾਲ ਦੇ ਵਿੱਚ ਪੰਜ ਪੰਜ ਤੋਂ ਛੇ ਸੱਤ ਫੰਕਸ਼ਨ ਆਪਾਂ ਜਿਹੜੇ ਕਰਾ ਲੈਂਦੇ ਹਾਂ। ਔਰ ਨਾਲ ਹੀ ਮੈਂ ਸੋਸ਼ਲ ਵਰਕਰ ਹਾਂ ਅਤੇ ਸਮਾਜ ਭਲਾਈ ਦੇ ਕੰਮ ਵੀ ਆਪਾਂ ਕਰਦੇ ਰਹਿੰਦੇ ਹਾਂ।
ਤੇ ਅੱਜ ਕਿਸ ਤਰ੍ਹਾਂ ਦਾ ਮੈਸੇਜ ਹੈ, ਕਿਸ ਤਰੀਕੇ ਨਾਲ ਮੈਸੇਜ ਦੇਵੋਗੇ?
ਸਾਡਾ ਜਿਹੜਾ ਉਦੇਸ਼ ਆ ਜਿਵੇਂ ਪੱਛਮੀ ਸੱਭਿਆਚਾਰ ਨੂੰ ਬੱਚੇ ਅਪਣਾ ਰਹੇ ਨੇ, ਪੰਜਾਬ ਨੂੰ ਭੁੱਲ ਰਹੇ ਨੇ, ਰੁਖਸਤ ਕਰ ਰਹੇ ਨੇ ਬਾਹਰਲੇ ਦੇਸ਼ਾਂ ਨੂੰ, ਪੰਜਾਬੀਅਤ ਨੂੰ, ਪੰਜਾਬੀ ਨੂੰ ਅਤੇ ਸਾਡੇ ਵਿਰਸੇ ਨੂੰ ਬਚਾ ਕੇ ਰੱਖਣਾ ਸਾਡਾ ਮੁੱਖ ਉਦੇਸ਼ ਆ। ਅਸੀਂ ਉਹਦੇ ਲਈ ਆਪਣਾ ਪੂਰਾ ਪ੍ਰਮੋਟ ਕਰ ਰਹੇ ਹਾਂ ਪੰਜਾਬੀ ਵਿਰਸੇ ਨੂੰ।
ਬਹੁਤ ਅੱਛਾ ਪ੍ਰੋਗਰਾਮ ਚੱਲ ਰਿਹਾ। ਜਤਿੰਦਰ ਜੀ ਹੁਣਾਂ ਨੇ ਜਿਸ ਤਰ੍ਹਾਂ ਪਹਿਲਾਂ ਦੱਸਿਆ ਹੈਗਾ ਕਿ ਇਹ ਜਿਹੜੇ ਪ੍ਰੋਗਰਾਮ ਹੁੰਦੇ ਹੈਗੇ, ਕਲਚਰਲ ਪ੍ਰੋਗਰਾਮ, ਤੁਸੀਂ ਜਦੋਂ ਵੀ ਕਰਵਾਉਂਦੇ ਆ, ਇਹਦੇ 'ਚ ਬਹੁਤ ਮਿਹਨਤ ਲੱਗਦੀ ਹੈ। ਅਤੇ ਮੈਂ ਜਦੋਂ ਪ੍ਰੋਗਰਾਮ ਸ਼ੁਰੂ ਹੋਇਆ ਤਾਂ ਅਸੀਂ ਬੈਠੇ ਹੋਏ ਹਾਂ, ਬੱਚਿਆਂ ਨੇ, ਮੁਟਿਆਰਾਂ ਨੇ ਬੜਾ ਅੱਛਾ ਪਰਫੋਰਮ ਕਰ ਰਹੇ ਆ ਅਤੇ ਮੈਨੂੰ ਲੱਗਦਾ ਹੈ ਕਿ ਬਹੁਤ ਵਧੀਆ ਉਪਰਾਲਾ ਹੈਗਾ ਆਪਣੇ ਕਲਚਰ ਨੂੰ ਪ੍ਰੀਜ਼ਰਵ, ਆਪਣੀ ਵਿਰਾਸਤ ਨੂੰ ਸਾਂਭਣ ਦਾ, ਔਰ ਪਰਟੀਕੂਲਰਲੀ ਅੱਜ ਕੱਲ੍ਹ ਜਦੋਂ ਵੈਸਟਰਨਾਈਜ਼ ਸਿਸਟਮ ਜਿਹੜਾ ਹੈਗਾ ਉਹ ਹਾਵੀ ਹੋ ਰਿਹਾ।
ਤਰੀਕੇ ਨਾਲ ਜਿਹੜਾ ਕਿ ਅੱਜ ਪੁਰਾਣੇ ਸੱਭਿਆਚਾਰ ਨੂੰ ਦਰਸਾਇਆ ਜਾ ਰਿਹਾ, ਕੀ ਲੱਗਦਾ ਕਿ ਕਿਤੇ ਨਾ ਕਿਤੇ ਹੋਰ ਡੀਪਲੀ ਇਸ ਤਰੀਕੇ ਨਾਲ ਜਾਣਾ ਚਾਹੀਦਾ ਕਿ ਪੁਰਾਣੇ ਸਮਿਆਂ ਨੂੰ ਲੈ ਕੇ ਜਿਸ ਤਰ੍ਹਾਂ ਕਾਫੀ ਜਿਹੜੀਆਂ ਮਤਲਬ ਜਿਸ ਤਰ੍ਹਾਂ ਮੁਟਿਆਰਾਂ ਜਾਂ ਪ- ਪੁਰਾਣੇ ਸਮੇਂ ਨੂੰ ਲੈ ਕੇ ਬਜ਼ੁਰਗ ਕਰਦੇ ਸੀ, ਕਿ ਹੋਰ ਇਸ ਤਰ੍ਹਾਂ ਡੀਪਲੀ ਜਾਣਾ ਚਾਹੀਦਾ ਕਿਵੇਂ?
ਬਿਲਕੁਲ, ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਪੁਰਾਣਾ ਜਿਹੜਾ ਆਪਣਾ ਸੱਭਿਆਚਾਰ ਹੈ ਉਹ ਅਲੋਪ ਹੁੰਦਾ ਜਾ ਰਿਹਾ, ਔਰ ਇਹੋ ਜਿਹੇ ਜਿਹੜੇ ਪ੍ਰੋਗਰਾਮ ਹੈਗੇ ਆ ਉਹ ਹੋਰ ਹੋਣੇ ਚਾਹੀਦੇ ਔਰ ਇਹਨੂੰ ਡੈਪਥ ਵਿੱਚ ਜਾਣਾ ਚਾਹੀਦਾ, ਜਿਹਦੇ ਵਿੱਚ ਕਿ ਆਪਾਂ ਆਪਣੇ ਕਲਚਰ ਨੂੰ, ਆਪਣੀ ਵਿਰਾਸਤ ਨੂੰ ਸਾਂਭਿਆ ਜਾ ਸਕੇ।
ਕਿਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਆ, ਕੀ ਉਪਰਾਲੇ ਕਰ ਸਕਦੇ ਆ ਕਿ ਇਸ ਤਰ੍ਹਾਂ ਦੇ?
ਇਹਦੇ ਵਿੱਚ ਜਿੱਦਾਂ ਹਰੇਕ ਜ਼ਿਲ੍ਹੇ ਦੇ ਉੱਪਰ, ਜਿਸ ਤਰ੍ਹਾਂ ਹੁਣ ਜਤਿੰਦਰ ਜੀ ਹੁਣੇ ਲੁਧਿਆਣੇ ਦੇ ਵਿੱਚ ਕਰ ਰਹੇ ਆ, ਹਰੇਕ ਜ਼ਿਲ੍ਹੇ ਦੇ ਵਿੱਚ ਪ੍ਰੋਗਰਾਮ ਤਾਂ ਹੁੰਦੇ ਆ, ਪਰ ਇਹਦੇ ਨਾਲ ਨਾਲ ਜਿਹੜਾ ਹੈਗਾ ਸਕੂਲੀ ਬੱਚਿਆਂ ਨੂੰ ਵੀ ਬੜਾ ਜ਼ਰੂਰੀ ਹੈਗਾ ਕਿ ਉਹਨਾਂ ਨੂੰ ਆਪਣੇ ਕਲਚਰ ਦੇ ਨਾਲ ਜੋੜਿਆ ਜਾਵੇ। ਇਹ ਸਕੂਲੀ ਲੈਵਲ ਦੇ ਉੱਪਰ ਹੋਣਾ ਚਾਹੀਦਾ, ਕਿਉਂਕਿ ਸਕੂਲ ਦੇ ਵਿੱਚ ਤਾਂ ਬੱਚਿਆਂ ਨੂੰ ਇੰਗਲਿਸ਼ ਦੇ ਨਾਲ ਜਾਂ ਹਿੰਦੀ ਨਾਲ, ਬਾਕੀਆਂ ਭਾਸ਼ਾਵਾਂ ਦੇ ਨਾਲ ਤਾਂ ਬੜੇ ਅੱਛੇ ਤਰੀਕੇ ਨਾਲ ਜੋੜਿਆ ਜਾਂਦਾ, ਪਰ ਜਦੋਂ ਹੁਣ ਤੁਸੀਂ ਇੱਥੇ ਗੱਲ ਕਰੋ ਵੀ ਪਰਾਤਾਂ ਹੋ ਗਈਆਂ ਜਾਂ ਸੰਧਾਰਾ ਹੋ ਗਿਆ, ਬੱਚਿਆਂ ਨੂੰ ਪਤਾ ਹੀ ਨਹੀਂ। ਅਤੇ ਇਹਨਾਂ ਵਰਡਸ ਨੂੰ ਜਿਹੜੇ ਆਪਣੇ ਜਿਹੜੇ ਆਪਣੇ ਪੂਰੀ ਪ੍ਰੋਪਰ ਗੁਰਮੁਖੀ ਦੇ, ਪੰਜਾਬੀ ਦੇ ਵਰਡਸ ਹੈਗੇ ਆ, ਸ਼ਬਦ ਆ, ਉਹਨਾਂ ਦੇ ਨਾਲ ਵੀ ਬੱਚਿਆਂ ਨੂੰ ਇਹ ਜਦੋਂ ਛੋਟੇ ਲੈਵਲ ਤੋਂ ਪੜ੍ਹਦੇ ਆ, ਉਹਨਾਂ ਦੇ ਨਾਲ ਹੀ ਜੋੜੋ।
ਸਰ, ਮੈਂ ਲਾਸਟ ਪੰਜ ਛੇ ਸਾਲ ਤੋਂ ਮੈਡਮ ਦੇ ਨਾਲ ਜੁੜੀ ਹੋਈ ਹਾਂ ਅਤੇ ਹਰੇਕ ਸਾਲ ਹੀ ਇਹ ਕੋਈ ਨਾ ਕੋਈ ਪ੍ਰੋਗਰਾਮ ਕਰਵਾਉਂਦੇ ਹੈਗੇ, ਜਿਹਦੇ ਵਿੱਚ ਮੈਨੂੰ ਇਹ ਜ਼ਰੂਰ ਬੁਲਾਉਂਦੇ ਆ ਅਤੇ ਅਸੀਂ ਆਉਂਦੇ ਹਾਂ ਨਾ। ਸਭ ਤੋਂ ਵੱਡੀ ਗੱਲ ਤਾਂ ਇਹ ਕਿ ਪੰਜਾਬ ਦੇ ਵਿੱਚ ਜਿਹੜੀ ਚੀਜ਼ਾਂ ਹੁਣ ਖਤਮ ਹੁੰਦੀਆਂ ਜਾ ਰਹੀਆਂ ਨੇ, ਮੈਡਮ ਉਹ ਚੀਜ਼ਾਂ ਨੂੰ ਲੈ ਕੇ ਆ ਰਹੇ ਨੇ ਅਤੇ ਆਪਣੇ ਬੱਚਿਆਂ ਨੂੰ ਉਸ ਤੋਂ ਸਿੱਖਿਆ ਮਿਲ ਮਿਲਦੀ ਹੈਗੀ ਆ ਕਿ ਦੇਖੋ, ਜਿਵੇਂ ਹੁਣ ਸੰਧਾਰੇ ਹੋ ਗਏ, ਪੱਖੀਆਂ, ਦਰੀਆਂ, ਚਰਖੇ, ਬੱਚਿਆਂ ਨੂੰ ਕੁਛ ਨਹੀਂ ਪਤਾ ਹੈਗਾ ਅੱਜ ਦੀ ਡੇਟ 'ਚ, ਕਿਉਂਕਿ ਉਹ ਬਾਹਰ ਜਾਂਦੇ ਨੇ ਤਾਂ ਬਾਹਰਲਾ ਕਲਚਰ ਅਪਣਾਉਂਦੇ ਨੇ, ਪਰ ਆਪਾਂ ਨੂੰ ਆਪਣੇ ਕਲਚਰ ਨਾਲ ਜੁੜੇ ਰਹਿਣਾ ਚਾਹੀਦਾ ਹੈਗਾ। ਅਤੇ ਇਹਨਾਂ ਦੀ ਬਹੁਤ ਹੀ ਅੱਛਾ ਉਪਰਾਲਾ, ਇੱਕ ਕੋਸ਼ਿਸ਼ ਹੈ ਕਿ ਅਸੀਂ ਬੱਚਿਆਂ ਨੂੰ ਆਪਦਿਆਂ ਨੂੰ ਸਿਖਾ ਸਕੀਏ, ਤਾਂ ਅਸੀਂ ਮੈਡਮ ਨੂੰ ਹਮੇਸ਼ਾ ਸਪੋਰਟ ਕਰਦੇ ਕਿ ਤੁਸੀਂ ਵੱਧ ਚੜ੍ਹ ਕੇ ਇਸ ਦੇ ਵਿੱਚ ਹਿੱਸਾ ਲਓ, ਅਸੀਂ ਤੁਹਾਡੇ ਨਾਲ।
ਕੀ ਲੱਗਦਾ ਕਿ ਹੁਣ ਮਤਲਬ ਇਸ ਤੋਂ ਇਲਾਵਾ ਹੋਰ ਇਸ ਤਰ੍ਹਾਂ ਕਿਹੜੇ ਉਪਰਾਲੇ ਕਰਨੇ ਚਾਹੀਦੇ ਬੱਚਿਆਂ ਨੂੰ? ਜਿਸ ਤਰ੍ਹਾਂ ਆਪਾਂ ਪੰਜਾਬੀ ਸੱਭਿਆਚਾਰ ਬਾਰੇ ਜਾਣਕਾਰੀ ਦੇ ਰਹੇ ਹਾਂ ਤਾਂ ਦਿਖਾਉਣਾ ਵੀ ਚਾਹੀਦਾ ਕਿ ਕਿਸ ਤਰੀਕੇ ਨਾਲ ਕੀ ਹੋਰ ਉਪਰਾਲਾ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ?
ਮੇਨ ਤਾਂ ਸਰ ਇਹ ਹੈ ਵੀ ਜਿਸ ਤਰ੍ਹਾਂ ਅੱਜ ਕੱਲ੍ਹ ਸਕੂਲਾਂ ਦੇ ਵਿੱਚ ਲੋਕ ਜ਼ਿਆਦਾ ਨਾ ਐਡਵਾਂਸ ਜਿਹੜੇ ਚੱਲ ਰਹੇ ਨੇ ਬੱਚੇ, ਜਿਵੇਂ ਇੰਗਲਿਸ਼ ਮੀਡੀਅਮ ਸਕੂਲਾਂ 'ਚ ਆਪਾਂ ਬੱਚਿਆਂ ਨੂੰ ਪੜ੍ਹਾਉਂਦੇ ਹੈਗੇ ਆ, ਤਾਂ ਉੱਥੇ ਉਹ ਪੰਜਾਬੀ ਨੂੰ ਬਿਲਕੁਲ ਖਤਮ ਕਰਦੇ ਜਾ ਰਹੇ ਨੇ। ਜਾਂ ਤਾਂ ਬੱਚੇ ਅੱਜ ਕੱਲ੍ਹ ਘਰ 'ਚ ਹਿੰਦੀ ਬੋਲਦੇ ਜਾਂ ਇੰਗਲਿਸ਼ ਬੋਲਦੇ ਨੇ, ਅਤੇ ਕੁਛ ਪੇਰੈਂਟਸ ਤਾਂ ਇਹ ਵੀ ਸੋਚਦੇ ਨੇ ਕਿ ਜੇ ਸਾਡਾ ਬੱਚਾ ਪੰਜਾਬੀ ਬੋਲੂ ਤਾਂ ਸਾਡੀ ਇਨਸਲਟ ਹੋਏਗੀ, ਬਟ ਨਹੀਂ, ਆਪਾਂ ਪੰਜਾਬੀ ਹਾਂ ਤਾਂ ਆਪਣੀ ਪੰਜਾਬੀ ਨੂੰ ਆਪਾਂ ਵਰਲਡ ਦੇ ਵਿੱਚ ਇੱਕ ਆਪਣਾ ਅਲੱਗ ਹੀ ਰੁਤਬਾ ਹੈਗਾ ਪੰਜਾਬੀਆਂ ਦਾ। ਅਤੇ ਮੇਰੀ ਤਾਂ ਇਹੀ ਕੋਸ਼ਿਸ਼ ਹੁੰਦੀ ਹੈ ਜਿੱਥੇ ਵੀ ਮੈਂ ਜਾਂਦੀ ਹੈਗੀ ਹੈ ਕਿ ਆਪਾਂ ਨੂੰ ਆਪਣੇ ਕਲਚਰ ਨਾਲ ਜੁੜੇ ਰਹਿਣਾ ਚਾਹੀਦਾ ਅਤੇ ਆਪਾਂ ਨੂੰ ਆਪਦੇ ਨਵੀਆਂ ਨਵੀਆਂ ਚੀਜ਼ਾਂ ਨੇ ਜਿਹੜਾ ਉਹਨਾਂ ਨੂੰ ਆਪਾਂ ਲੋਕਾਂ ਦੇ ਵਿੱਚ ਉਪਰਾਲੇ ਕਰਕੇ ਅੱਗੇ ਲੈ ਕੇ ਆਉਣਾ ਚਾਹੀਦਾ ਹੈਗਾ।
ਹਾਂਜੀ, ਇਹ ਜੋ ਪ੍ਰੋਗਰਾਮ ਹੋ ਰਿਹਾ ਹੈ, ਬਹੁਤ ਹੀ ਵਧੀਆ ਪ੍ਰੋਗਰਾਮ ਹੈ, ਸੁਚੱਜੀ ਮੁਟਿਆਰ ਮੁਕਾਬਲਾ। ਇਹਦੇ ਨਾਲ ਪੰਜਾਬੀ ਬਹੁਤ ਪ੍ਰਫੁੱਲਤ ਹੁੰਦੀ ਆ। ਪੰਜਾਬ ਦੇ ਵਿੱਚ ਜੋ ਪੁਰਾਣੇ ਜੋ ਸ਼ਬਦ ਜਾਂ ਜੋ ਅ, ਕਲਚਰਲ ਐਕਟੀਵਿਟੀਜ਼ ਸੀਗੀਆਂ, ਉਹ ਇਹਦੇ ਨਾਲ ਉਤਸ਼ਾਹਤ ਹੁੰਦੀਆਂ ਨੇ। ਮੈਨੂੰ ਬੜੀ ਖੁਸ਼ੀ ਹੋਈ ਆ ਇਸ ਗੱਲ ਅੱਜ ਪ੍ਰੋਗਰਾਮ ਦੇਖ ਕੇ। ਪਹਿਲਾਂ ਵੀ ਜਤਿੰਦਰ ਕੌਰ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਾਉਂਦੇ ਨੇ, ਅਸੀਂ ਵੀ ਇਹਨਾਂ ਦਾ ਸਾਥ ਦੇਣ ਲਈ ਹਰ ਵਕਤ ਤਿਆਰ ਰਹਿੰਦੇ ਹਾਂ। ਅਤੇ ਇਸੇ ਤਰ੍ਹਾਂ ਅਸੀਂ ਜਿਵੇਂ ਕੈਨੇਡਾ ਦੇ ਵਿੱਚ ਰਹਿੰਦੇ ਹਾਂ, ਉੱਥੇ ਪੰਜਾਬੀ ਭਵਨ ਦੇ ਵਿੱਚ ਬਹੁਤ ਹੀ ਵਧੀਆ ਪ੍ਰੋਗਰਾਮ ਪੰਜਾਬੀ ਨੂੰ ਪ੍ਰਫੁੱਲਤ ਕਰਨ ਲਈ ਅਕਸਰ ਹੁੰਦੇ ਹਨ। ਅਸੀਂ ਉਹ ਕਾਫੀ ਹੱਦ ਤੱਕ ਉਹਨਾਂ ਨੂੰ ਦੇਖਣ ਜਾਂਦੇ ਹਾਂ। ਅਤੇ ਇੱਥੇ ਪੰਜਾਬ ਦੇ ਵਿੱਚ ਵੀ ਕੁਛ ਗੌਰਮੈਂਟ ਨੂੰ ਵੀ ਇਹ ਚਾਹੀਦਾ ਹੈ ਕਿ ਇਸ ਪੰਜਾਬੀ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਾ ਕੇ ਪਿੰਡਾਂ ਦੇ ਵਿੱਚ ਜਾਂ ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿੱਚ, ਤਾਂ ਜੋ ਆਪਣੀ ਪੰਜਾਬੀ ਜੋ ਥੱਲੇ ਨੂੰ ਜਾ ਰਹੀ ਆ, ਉਸ ਦਾ ਪੱਧਰ ਉਸ ਨੂੰ ਉੱਚਾ ਚੁੱਕਿਆ ਜਾ ਸਕੇ। ਜੋ ਹਿੰਦੀ ਕਈ ਸਕੂਲਾਂ ਦੇ ਵਿੱਚ ਹਿੰਦੀ ਲਾਜ਼ਮੀ ਕਰੀ ਹੈ, ਇਸ ਤਰ੍ਹਾਂ ਪੰਜਾਬੀ ਹਰ ਸਕੂਲ ਦੇ ਵਿੱਚ ਲਾਜ਼ਮੀ ਹੋਣੀ ਚਾਹੀਦੀ ਹੈ ਔਰ ਪੁਰਾਣਾ ਸੱਭਿਆਚਾਰ ਤਾਂ ਜੋ ਪ੍ਰਫੁੱਲਤ ਹੋ ਸਕੇ।
ਰੀਤਾ ਕੁਲੀਆ, ਮੈਂ ਪੁਰਾਣਾ ਫੋਕ ਡਾਂਸਰ ਹਾਂ। ਮੈਡਮ ਉਪਰਾਲਾ ਜਿਹੜਾ ਕਰ ਰਹੇ ਨੇ, ਬਹੁਤ ਖੂਬਸੂਰਤ ਉਪਰਾਲਾ ਹੈ। ਦੋ ਸਾਲ ਪਹਿਲੇ ਵੀ ਮੈਂ ਆਇਆ ਸੀਗਾ, ਜੁਆਇਨ ਕੀਤਾ ਸੀ ਇਹਨਾਂ ਨੂੰ। ਮੈਡਮ ਪ੍ਰੈਜ਼ੀਡੈਂਟ ਹੈਗੇ ਨੇ ਸਾਡੇ ਐਨ ਆਰ I ਸਭਾ ਦੇ, ਮੈਡਮ ਬੰਗਾ। ਇਹ ਹੁਣ ਅਸੀਂ ਇਕੱਠੇ ਇੱਕ ਇਹਨਾਂ ਦੇ ਸੁਪਰਵਿਜ਼ਨ 'ਤੇ ਇੱਕ ਪ੍ਰੋਜੈਕਟ ਕਰ ਰਹੇ ਹਾਂ ਅਸੀਂ। ਸਾਰੇ ਕਹਿੰਦੇ ਆ ਕਿ ਪੰਜਾਬੀ, ਪੰਜਾਬੀ, ਪੰਜਾਬੀ। ਸਹੀ ਲਫ਼ਜ਼ਾਂ ਦੇ ਵਿੱਚ ਪੰਜਾਬੀ ਘਰੋਂ ਨਹੀਂ ਸਿਖਾਈ ਜਾ ਰਹੀ। ਅਸੀਂ ਘਰ ਤਾਂ ਆਪਣੇ ਬੱਚਿਆਂ ਨਾਲ ਹਿੰਦੀ ਬੋਲਦੇ ਹਾਂ, ਅੰਗਰੇਜ਼ੀ ਬੋਲਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਮੇਰਾ ਮੇਰਾ ਕਨਸੈਪਟ ਇਹ ਹੈਗਾ ਕਿ folk folk dances, folk song ਜਿਹੜੇ ਹੈਗੇ ਨੇ, ਉਹ ਘਰੋਂ ਹੀ ਸਿਖਾਉਣੇ ਚਾਹੀਦੇ ਬੱਚਿਆਂ ਨੂੰ। ਜਿਹੜੇ ਪੰਜਾਬੀ ਦੇ ਗੀਤ, ਜਿਹੜੇ ਸਿੰਘ ਸਾਹਿਬ ਨੇ ਕਿਹਾ ਸੀਗਾ ਕਿ ਬੋਲੀ ਜਿਹੜੀ ਵਿਛੜਦੀ ਜਾ ਰਹੀ ਸਾਡੇ ਕੋਲੋਂ, ਉਹ ਉਹਦਾ ਨਾ ਯੰਗ ਜਿਹੜੇ ਯੰਗਰ ਪੇਰੈਂਟਸ ਹੈਗੇ ਨੇ, ਉਹਨਾਂ ਦਾ ਫਰਜ਼ ਬਣਦਾ ਹੈਗਾ ਕਿ ਲੋਕਾਂ ਲੋਕ ਗੀਤ ਜਿਹੜੇ ਹੈਗੇ ਨੇ ਘਰ 'ਚ, ਹਿੰਦੀ ਗੀਤ ਜਾਂ ਦੂਜੇ ਗੀਤ ਜਿਹੜੇ ਚਲੰਤ ਜਿਹੜੇ ਗੀਤ ਹੈਗੇ ਨੇ, ਉਹਨਾਂ ਨੂੰ ਅਵੋਇਡ ਕਰਕੇ ਸਾਨੂੰ ਫੋਕ ਸੌਂਗ ਜਿਹੜੇ ਨੇ, ਲੋਕ ਗੀਤ ਜਿਹੜੇ ਨੇ, ਉਹ ਆਪਣੇ ਬੱਚਿਆਂ ਨੂੰ ਸਮਝਾਉਣੇ ਚਾਹੀਦੇ, ਸੁਣਾਉਣੇ ਚਾਹੀਦੇ, ਉਹਦਾ ਮਤਲਬ ਦੱਸਣਾ ਚਾਹੀਦਾ, ਤਾਂ ਤੁਹਾਡੀ ਬੋਲੀ ਆਪਣੇ ਆਪ ਤੁਹਾਡੇ ਵਿੱਚ ਨਿਕਲਦੀ ਹੈ। ਤੇ ਸ਼ਾਇਦ ਮੇਰੀ ਗੱਲ ਸਖਤ ਹੈ ਕਿਸੇ ਥੋੜ੍ਹੀ ਜਿਹੀ, ਮਗਰ ਕਰੋਗੇ ਤਾਂ ਅੱਛਾ ਲੱਗੇਗਾ। ਮੈਂ ਖੁਦ
ਪੁਰਾਣੇ ਸੱਭਿਆ ਜਿਸ ਤਰ੍ਹਾਂ ਬਿਲਕੁਲ ਪੁਰਾਣੇ Song, ਜਿਸ ਤਰ੍ਹਾਂ ਪੁਰਾਣੇ ਸੱਭਿਆਚਾਰ ਨੂੰ ਲੈ ਕੇ ਕਾਫੀ ਹੁਣ ਲੋਕ।
ਮੈਂ ਲੋਕ ਗੀਤ ਹੀ ਕਹੇ ਨੇ ਮੈਂ ਲਿਖ ਹੁਣ ਮੈਂ ਭੰਗੜੇ ਦੇ ਤੌਰ 'ਤੇ ਮੈਂ ਉੱਨੀ ਸੌ ਬਾਹਠ ਤੋਂ ਸ਼ੁਰੂ ਕੀਤਾ ਭੰਗੜਾ ਤੇ ਹਾਲੇ ਤੱਕ ਮੈਂ ਐਕਟਿਵ ਹੈਗਾ। ਛੱਬੀ ਜਨਵਰੀ ਤੇ ਰਿਪਬਲਿਕ ਡੇ ਪਰੇਡ 'ਤੇ ਮੈਂ ਸਿਕਸਟੀ ਏਟ ਤੋਂ ਜਾਂਦਾ ਹੈਗਾ ਲਗਾਤਾਰ, ਸੈਵਨਟੀ ਏਟ ਤੱਕ ਗਿਆ। ਏਸ਼ੀਅਨ ਗੇਮ ਦੇ ਵਿੱਚ ਮੈਂ ਸਟੇਟ ਕੋਚ ਸੀਗਾ ਭੰਗੜੇ ਦਾ। ਸੋ ਇਹ ਹਾਲੇ ਚਲੀ ਜਾ ਰਿਹਾ ਹੈ, ਤਾਂ ਵੇਰੀਏਸ਼ਨ ਚੇਂਜ ਹੋ ਗਈ ਹੈ, ਕਨਸੈਪਟ ਚੇਂਜ ਹੋ ਗਿਆ, ਮਗਰ ਹੈ ਤਾਂ ਫੋਕ ਸੌਂਗ, ਫੋਕ ਡਾਂਸਿਸ ਹਨ। ਸੋ ਸਾਨੂੰ ਇੱਦਾਂ ਆਪਣੇ ਘਰੋਂ ਹੀ ਸਿਖਾਉਣਾ ਚਾਹੀਦਾ ਬੱਚਿਆਂ ਨੂੰ, ਮੈਂ ਮਹਿਸੂਸ ਕਰਦਾ। ਤਾਂ ਸ਼ਾਇਦ ਮੈਂ ਜ਼ਿਆਦਾ ਨਾ ਕਹਿ ਤਾਂ ਇਹਦਾ ਨਾ। Thank you.